ਦੋਸਤੋ, ਮੈਂ ਡਾਕਟਰ Kashmir Singh Dhillon Balachaur ਤੋਂ। ਮੇਰਾ ਫੇਸਬੁੱਕ ਤੇ ਇੱਕ ਪੇਜ ਚੱਲ ਰਿਹਾ Dhian Da Sach. ਉਸ ਵਿੱਚ ਮੈਂ ਧੀਆਂ ਤੇ ਹੋ ਰਹੇ ਅੱਜ ਦੀ ਡੇਟ ਦੇ ਵਿੱਚ ਅੱਤਿਆਚਾਰਾਂ ਦੇ ਸੰਬੰਧੀ ਜਾਂ ਹੋਰ ਵੀ ਜੋ ਧੀਆਂ ਦੀ ਸੱਚਾਈ ਆ, ਉਹ ਸਮਾਜ ਦੇ ਸਾਹਮਣੇ ਪੇਸ਼ ਕਰਦਾ ਆ ਰਿਹਾ ਕਾਫੀ ਦੇਰ ਤੋਂ। ਉਸ ਦੇ ਵਿੱਚ ਅਗਰ ਕੋਈ ਮੈਂ ਗਲਤ ਲਿਖਦਾ ਜਾਂ ਕਿਸੇ ਜਗ੍ਹਾ ਤੋਂ ਮੈਂ ਗਲਤ ਹੋਵਾਂ, ਤਾਂ ਤੁਸੀਂ ਉਸ ਦੀ ਮੈਨੂੰ ਸੁਝਾਅ ਦਿੰਦੇ ਰਹੋ ਔਰ ਇਸ ਪੇਜ ਨੂੰ ਵੱਧ ਤੋਂ ਵੱਧ ਪਬਲਿਕ ਦੇ ਵਿੱਚ ਲਿਆਓ। ਉਸ ਵਿੱਚ ਮੈਂ ਹੁਣ ਮੇਰਾ ਛੋਟਾ ਵੀਰ ਰਣਵੀਰ ਜੀ ਇੱਕ ਗੀਤ ਪੇਸ਼ ਕਰ ਰਿਹਾ, ਉਹ ਅਸੀਂ ਧੀਆਂ ਦੇ ਸੱਚ ਪੇਜ ਤੇ ਪਾਉਣ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਵੀਰ ਤੁਹਾਨੂੰ ਆਪਣੇ ਵੱਲੋਂ ਧੀਆਂ ਦੇ ਸੱਚ ਦੇ ਵਿੱਚ ਕੁਝ ਲਾਈਨਾਂ ਬੋਲਣ ਜਾ ਰਿਹਾ। ਉਮੀਦ ਹੈ ਤੁਸੀਂ ਸੱਚ ਵਿੱਚ ਗੀਤ, ਕਿਉਂਕਿ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਚੱਲਦਾ ਆ ਰਿਹਾ ਹੈ, ਕੁੜੀਆਂ ਨੂੰ ਆਈਲੈਟਸ ਕਰਵਾ ਕੇ ਵੱਧ ਤੋਂ ਵੱਧ ਤਾਲੀਮ ਦੇ ਕੇ ਉਹਨਾਂ ਨੂੰ ਬਾਹਰ ਵਿਦੇਸ਼ਾਂ ਵਿੱਚ ਭੇਜਦੇ ਆ ਆਪਣੇ ਫਾਇਦੇ ਵਾਸਤੇ, ਪਰ ਇੱਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਅੱਜ ਮੈਂ Kashmir Singh Dhillon ਹੋਣੋਂ ਜੀ ਡਾਕਟਰ ਸਾਹਿਬ ਦੇ ਨਾਲ ਬੈਠਾ ਹਾਂ ਤੇ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਪੇਜ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਨ ਲਈ। ਸੋ ਮੈਂ ਇੱਕ ਲਾਸਟ ਦੇ ਵਿੱਚ ਦੋ ਲਾਈਨਾਂ ਕਵਾਂਗਾ ਜੀ। ਕੱਲੀ ਨੂੰ ਨਾ ਬਾਪੂ ਮੈਨੂੰ ਤੂੰ ਜਾਣ ਦਿੱਤਾ ਮੇਲੇ, ਕੱਲੀ ਨੂੰ ਨਾ ਮਾਂ ਮੈਨੂੰ ਤੂੰ ਜਾਣ ਦਿੱਤਾ ਖੇਲੇ। ਅੱਜ ਵਿੱਚ ਪਰਦੇਸਾਂ, ਵਿੱਚ ਪਰਦੇਸਾਂ ਕਾਤੋਂ ਕੱਲੀ ਤੋਰਤਾ। ਮਾਫ ਕਰੀ, ਮਾਫ ਕਰੀ ਬਾਪੂ ਜੇ ਮੈਂ ਸੱਚ ਬੋਲਤਾ, ਮਾਫ ਕਰੀ। ਧੰਨਵਾਦ ਤੇਰਾ ਤੂੰ ਦਵਾਈ ਵੀ ਦਿਆ, ਪਰ ਸਾਰੀ ਖੂਹ ਮੇਰੀ ਪਾਈ ਵੀ ਦਿਆ। 10ਵੀਂ ਜਮਾਤ ਫੇਲ ਮੇਰੇ ਘਰ ਵਾਲਾ, ਅੱਜ ਫੁੱਲ ਮੈਂ ਗੁਲਾਬ ਕੰਡਿਆਂ ਚ ਰੋਲਤਾ। ਮਾਫ ਕਰੀ, ਮਾਫ ਕਰੀ ਬਾਪੂ ਜੇ ਮੈਂ ਸੱਚ ਬੋਲਤਾ, ਮਾਫ ਕਰੀਂ। ਬਾਪੂ ਤੇਰੇ ਪੁੱਤਾਂ ਨੂੰ ਸੀ ਸ਼ੌਂਕ ਬਾਹਰ ਜਾਣ ਦਾ, ਸਾਰਿਆਂ ਨੇ ਰਲ ਧੀ ਨੂੰ ਸੂਲੀ ਉੱਤੇ ਚਾੜਤਾ। ਭਾਵੇਂ ਤੇਰਾ ਸਾਰਾ ਟੱਬਰ ਆ ਗਿਆ ਕੈਨੇਡਾ, ਪਰ ਮੇਰੀ ਜ਼ਿੰਦਗੀ 'ਚ ਕਿਉਂ ਜ਼ਹਿਰ ਘੋਲਤਾ? ਮਾਫ ਕਰੀਂ, ਮਾਫ ਕਰੀਂ ਬਾਪੂ ਜੇ ਮੈਂ ਸੱਚ ਬੋਲਤਾ, ਮਾਫ ਕਰੀਂ। ਸੋ ਅਸੀਂ ਸਾਰੇ ਉਮੀਦ ਕਰਦੇ ਹਾਂ ਕਿ ਤੁਸੀਂ